ਨਾਮੀ ਗੈਂਗਸਟਰ Jaggu Bhagwanpuria ਦੀ ਪਟੀਸ਼ਨ ਦੇ ਉੱਤੇ ਹੁਣ ਸੁਣਵਾਈ ਹੁੰਦੀ ਨਜ਼ਰ ਆ ਰਹੀ ਹੈ। ਹਾਈ ਕੋਰਟ ਦੇ ਵੱਲੋਂ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੂੰ ਔਰ 5 ਮਾਰਚ ਤੱਕ ਆਪਣਾ ਜਵਾਬ ਦਾਖਲ ਕਰਾਉਣ ਲਈ ਕਿਹਾ ਗਿਆ ਹੈ। ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਦਰਅਸਲ Jaggu Bhagwanpuria ਨੇ ਬਠਿੰਡਾ ਸੈਂਟਰਲ ਜੇਲ੍ਹ ਦੇ ਵਿੱਚ ਨਾ ਭੇਜੇ ਜਾਣ ਦੀ ਮੰਗ ਕੀਤੀ ਸੀ। ਇਹ ਮੰਗ ਅਕਤੂਬਰ ਮਹੀਨੇ ਲੰਘੇ ਸਾਲ ਕੀਤੀ ਗਈ ਸੀ। ਅਕਤੂਬਰ ਦੇ ਮਹੀਨੇ ਦੇ ਵਿੱਚ ਇਹ ਮੰਗ ਹੁੰਦੀ ਹੈ, ਪਰ ਉਸ ਤੋਂ ਬਾਅਦ ਅਜੇ ਤੱਕ ਕੋਈ ਐਕਸ਼ਨ ਨਹੀਂ ਸੀ ਕੀਤਾ ਗਿਆ, ਜਿਸ ਤੋਂ ਬਾਅਦ ਦੁਬਾਰਾ ਸ਼ਿਕਾਇਤ ਕਰਨ ਦੇ ਉੱਤੇ, ਦੁਬਾਰਾ ਪਟੀਸ਼ਨ ਪਾਉਣ ਦੇ ਉੱਤੇ ਹੁਣ ਹਾਈ ਕੋਰਟ ਦੇ ਵੱਲੋਂ ਜਵਾਬ ਮੰਗਿਆ ਗਿਆ ਔਰ ਏਡੀਜੀਪੀ ਜੇਲ੍ਹ ਨੂੰ ਅਰੁਣਪਾਲ ਸਿੰਘ ਨੂੰ ਇਹ ਨੋਟਿਸ ਜਾਰੀ ਹੋਇਆ ਹੈ, ਕਾਰਨ ਦੱਸਣ ਲਈ ਕਿਹਾ ਗਿਆ ਹੈ ਤਾਂ ਕਿ ਜਲਦ ਇਸ ਮਾਮਲੇ ਦੇ ਉੱਤੇ ਕੋਈ ਸਿੱਟਾ ਕੱਢਿਆ ਜਾ ਸਕੇ। ਹਾਲਾਂਕਿ Jaggu Bhagwanpuria ਨੇ ਇਹ ਮੰਗ ਕੀਤੀ ਸੀ ਕਿ ਉਸ ਨੂੰ ਬਠਿੰਡਾ ਸੈਂਟਰਲ ਜੇਲ੍ਹ ਦੇ ਵਿੱਚ ਟਰਾਂਸਫਰ ਨਾ ਕੀਤਾ ਜਾਵੇ, ਕਿਉਂਕਿ ਉਸ ਨੂੰ ਉੱਥੋਂ ਐਂਟੀ ਗੈਂਗਸਟਰਸ ਦੇ ਵੱਲੋਂ ਖਤਰਾ ਹੈਗਾ ਸੀਗਾ। ਉਹਨੇ ਸਾਫ਼ ਕਿਹਾ ਸੀ ਕਿ ਉਸ ਨੂੰ ਲਾਰੈਂਸ ਬਿਸ਼ਨੋਈ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਖਤਰਾ ਹੈ, ਜਿਸ ਵਾਸਤੇ ਉੱਥੇ ਉਹਨੂੰ ਨਾ ਭੇਜਿਆ ਜਾਵੇ, ਜਦਕਿ ਕਿਸੇ ਹੋਰ ਜੇਲ੍ਹ ਦੇ ਵਿੱਚ ਉਸ ਦੀ ਟਰਾਂਸਫਰ, ਉਸ ਨੂੰ ਸ਼ਿਫਟ ਕਰ ਦਿੱਤਾ ਜਾਵੇ। ਇਸ ਬਾਰੇ Jaggu Bhagwanpuria ਨੇ ਐਪਲੀਕੇਸ਼ਨ ਜਿਹੜੀ ਆ ਉਹ ਦਾਇਰ ਕੀਤੀ ਸੀ, ਜਿਸ ਦੇ ਉੱਤੇ ਹੁਣ ਇੱਕ ਨਵੀਂ ਸੁਣਵਾਈ ਹੋਈ ਹੈ ਔਰ ਉਸ ਸੁਣਵਾਈ ਦੇ ਵਿੱਚ ਏਡੀਜੀਪੀ ਜੇਲ੍ਹ ਫਸਦੇ ਨਜ਼ਰ ਆ ਰਹੇ ਨੇ। 5 ਮਾਰਚ ਤੱਕ ਦਾ ਸਮਾਂ ਹਾਈ ਕੋਰਟ ਦੇ ਵੱਲੋਂ ਦੇ ਦਿੱਤਾ ਗਿਆ ਔਰ 5 ਮਾਰਚ ਤੱਕ ਜਵਾਬ ਦੇਣ ਦੀ ਮੰਗ ਜਿਹੜੀ ਆ ਉਹ ਕੀਤੀ ਗਈ ਹੈ ਇਸ ਸੰਬੰਧੀ ਕਿ ਅਜੇ ਤੱਕ ਇਸ ਉੱਤੇ ਕੋਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ, ਕਿਉਂਕਿ ਜਦੋਂ ਪਹਿਲਾਂ ਸੁਣਵਾਈ ਹੋਈ ਸੀ ਤੇ 10 ਦਿਨ ਦੇ ਅੰਦਰ ਅੰਦਰ ਇਹ ਨੋਟਿਸ ਜਾਰੀ ਹੋਇਆ ਸੀ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੂੰ ਕਿ ਇਸ ਉੱਤੇ ਕਾਰਵਾਈ ਕਰਦਿਆਂ Jaggu Bhagwanpuria ਦੀ ਟਰਾਂਸਫਰ ਕਿਤੇ ਹੋਰ ਕੀਤੀ ਜਾਵੇ, ਕਿਸੇ ਹੋਰ ਜੇਲ੍ਹ ਦੇ ਵਿੱਚ ਉਸ ਨੂੰ ਸ਼ਿਫਟ ਕੀਤਾ ਜਾਵੇ, ਜਿਸ ਦੇ ਚੱਲਦਿਆਂ 10 ਦਿਨਾਂ ਦਾ ਸਮਾਂ ਦਿੱਤਾ ਗਿਆ ਸੀ। ਹਾਲਾਂਕਿ 10 ਦਿਨਾਂ ਦਾ ਸਮਾਂ ਕਿਵੇਂ ਮਹੀਨਿਆਂ ਦੇ ਵਿੱਚ ਤਬਦੀਲ ਹੋ ਗਿਆ, ਉਹ ਸਮਝ ਨਹੀਂ ਆਇਆ ਤੇ ਉਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਹੁਣ ਇਹ ਨੋਟਿਸ ਜਾਰੀ ਹੋਇਆ ਹੈ ਕਿ 5 ਮਾਰਚ ਤੱਕ ਦਾ ਸਮਾਂ ਆ, ਉਦੋਂ ਤੱਕ ਜਵਾਬ ਦਾਇਰ ਕੀਤਾ ਜਾਵੇ ਕਿ ਆਖਿਰਕਾਰ ਇਸ ਤਰ੍ਹਾਂ ਕਿਉਂ ਕੀਤਾ ਗਿਆ। Jaggu Bhagwanpuria ਦੀ ਪਾਈ ਪਟੀਸ਼ਨ ਤੋਂ ਬਾਅਦ ਜਿਹੜੇ ਹੁਕਮ ਸੁਣਾਏ ਗਏ ਸੀ ਹਾਈ ਕੋਰਟ ਦੇ ਵੱਲੋਂ, ਉਹਨਾਂ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਗਿਆ ਹੈ। ਇੱਥੇ ਤੱਕ ਕਿ Jaggu Bhagwanpuria ਦੇ ਆਪਣੇ ਵਕੀਲ ਨੇ ਇਹ ਦਾਅਵਾ ਕੀਤਾ ਆ ਕਿ ਹਾਈ ਕੋਰਟ ਦੀ ਹੁਕਮਾਂ ਦੀ ਇਹ ਤੌਹੀਨ ਹੈ, ਹਾਈ ਕੋਰਟ ਦੇ ਹੁਕਮਾਂ ਦੀ ਪੂਰਨ ਉਲੰਘਣਾ ਕੀਤੀ ਗਈ ਹੈ ਔਰ ਇੰਨੇ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ Jaggu Bhagwanpuria ਦੀ ਪਟੀਸ਼ਨ ਦੇ ਉੱਤੇ ਜੋ ਹੁਕਮ ਸੁਣਾਏ ਗਏ ਸੀ ਉਹਨਾਂ ਦੀ ਪਾਲਣਾ ਨਹੀਂ ਕੀਤੀ ਗਈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਹਾਈ ਕੋਰਟ ਨੇ ਹੁਣ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੂੰ ਨੋਟਿਸ ਜਾਰੀ ਕੀਤਾ ਆ ਔਰ Jaggu Bhagwanpuria ਦੇ ਕੇਸ ਦੇ ਵਿੱਚ ਹੋਈ ਇਸ ਤਰ੍ਹਾਂ ਦੀ ਕੁਤਾਹੀ ਦਾ ਜਵਾਬ ਮੰਗਿਆ ਆ। ਜਵਾਬ ਮੰਗ ਕੇ 5 ਮਾਰਚ ਤੱਕ ਦਾ ਸਮਾਂ ਦੇ ਦਿੱਤਾ ਹੈ। Jaggu Bhagwanpuria ਦੇ ਖਿਲਾਫ ਕਈ ਮਾਮਲੇ ਨੇ। Jaggu Bhagwanpuria ਦਾ ਨਾਮ ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਹੈ। ਲਾਰੈਂਸ ਬਿਸ਼ਨੋਈ ਦਾ ਕਦੇ ਬਹੁਤ ਹੀ ਜ਼ਿਆਦਾ ਕਰੀਬੀ ਦੱਸਿਆ ਜਾਂਦਾ ਸੀ, ਪਰ ਹੁਣ ਉਸ ਨੂੰ ਲਾਰੈਂਸ ਬਿਸ਼ਨੋਈ ਤੋਂ ਹੀ ਖਤਰਾ ਆ। ਲਾਰੈਂਸ ਬਿਸ਼ਨੋਈ ਤੋਂ ਜਾਨ ਤੋਂ ਖਤਰਾ ਜੱਗੂ ਭਗਵਾਨਪੁਰੀਏ ਨੂੰ, ਔਰ ਆਖਿਰਕਾਰ ਹੁਣ ਉਸ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਜਵਾਬ ਮੰਗਿਆ ਗਿਆ, ਪਰ ਅਜੇ ਤੱਕ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਇਸ ਦੇ ਦਰਮਿਆਨ ਜੱਗੂ ਭਗਵਾਨਪੁਰੀਏ ਦੀ ਪਟੀਸ਼ਨ ਜੋ ਅਸਲ ਮਾਇਨੇ ਦੇ ਵਿੱਚ ਸੀ, ਉਸ ਦੇ ਉੱਤੇ ਹਾਈ ਕੋਰਟ ਕੀ ਅਮਲ ਕਰਦੀ ਪਈ ਹੈ। ਖੈਰ, ਉਹ ਇੱਕ ਅਲੱਗਾ ਇਸ਼ੂ ਹੈ, ਪਰ ਇਸ ਮਾਮਲੇ ਦੇ ਵਿੱਚ ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਨੂੰ 5 ਮਾਰਚ ਤੱਕ ਦਾ ਨੋਟਿਸ ਜਾਰੀ ਹੋਇਆ। 5 ਮਾਰਚ ਨੂੰ ਹੁਣ ਸੁਣਵਾਈ ਤੋਂ ਬਾਅਦ ਪਤਾ ਲੱਗੇਗਾ ਕਿ ਇਸ ਦੇ ਵਿੱਚ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਵੇਗੀ। ਜੋ ਵੀ ਹੋਏਗਾ, ਉਦੋਂ ਤੱਕ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.